ਇਹਨਾਂ ਦੀ ਜਿਹੜੀ ਪੂਰੀ ਫੈਮਿਲੀ, ਅਸੀਂ ਕਿਸੇ ਨੂੰ ਨਹੀਂ ਛੱਡਣਾ, ਸਾਰਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਬਸ, ਕਿਉਂਕਿ ਸਾਡੀ ਧੀ ਗਈ ਹੈ, ਸਾਨੂੰ ਪਤਾ ਵੇ ਸਾਡੇ ਦਿਲ ਤੇ ਕੀ ਬੀਤ ਰਹੀ ਹੈ।
ਜਿਹੜੇ ਇਹਨਾਂ ਨੇ ਕਿਸੇ ਹੋਰ ਇਹ ਕਿਸੇ ਕਿਸੇ ਹੋਰ ਦੀ ਧੀ ਨਾਲ ਇਦਾਂ ਨਾ ਹੋਵੇ ਜਿੱਦਾਂ ਸਾਡੀ ਧੀ ਨਾਲ ਕੀਤਾ।
ਸਾਰੀ ਉਮਰ ਜਦੋਂ ਇਹਨਾਂ ਨੂੰ ਸਹਿਜ ਮਿ- ਅਹ ਕੈਦ ਮਿਲੇਗੀ ਨਾ, ਤੇ ਇਹਨਾਂ ਨੂੰ ਉਦੋਂ ਹੀ ਪਤਾ ਲੱਗੇ ਹਾਂ ਵੀ ਕਿਸੇ ਧੀ ਨਾਲ ਕਿੱਦਾਂ ਕੁਛ ਕਰੀਦਾ ਹੁੰਦਾ।
ਤੇ ਤੁਸੀਂ ਦੱਸ ਸਕਦੇ ਆ ਲਾਸਟ ਤੇ ਕੀ ਮੰਗ ਕਰ ਪੁਲਿਸ ਪ੍ਰਸ਼ਾਸਨ ਤੁਹਾਨੂੰ ਕੀ
ਲਾਸਟ ਤੁਸੀਂ ਦੱਸ ਦਿਓ ਕਿ ਜਿਹੜੀ ਆਪਣੇ ਪੁਲਿਸ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ।
ਕੀ ਕਾਰਵਾਈ ਦੀ ਮੰਗ ਕੀ ਕਰਦੇ?
ਸਾਨੂੰ ਇਨਸਾਫ ਚਾਹੀਦਾ। ਜਿ- ਅਸੀਂ ਇਹਨਾਂ ਜਿੰਨੇ ਵੀ ਪੂਰੀ ਫੈਮਿਲੀ ਹੈ, ਇਹਨਾਂ ਦੀ ਜਿਹੜੀ ਪੂਰੀ ਫੈਮਿਲੀ, ਅਸੀਂ ਕਿਸੇ ਨੂੰ ਨਹੀਂ ਛੱਡਣਾ, ਸਾਰਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਬਸ, ਕਿਉਂਕਿ ਸਾਡੀ ਧੀ ਗਈ ਹੈ, ਸਾਨੂੰ ਪਤਾ ਵੇ ਸਾਡੇ ਦਿਲ ਤੇ ਕੀ ਬੀਤ ਰਹੀ ਹੈ।
ਅੱਜ ਸਾਡੀ ਧੀ ਹੈ ਨਾ, ਕੱਲ੍ਹ ਨੂੰ ਕਿਸੇ ਹੋਰ ਦੀ ਧੀ ਨਾ ਜਾਵੇ। ਜਿਹੜੇ ਇਹਨਾਂ ਨੇ ਕਿਸੇ ਹੋਰ ਇਹ ਕਿਸੇ ਕਿਸੇ ਹੋਰ ਦੀ ਧੀ ਨਾਲ ਇਦਾਂ ਨਾ ਹੋਵੇ ਜਿੱਦਾਂ ਸਾਡੀ ਧੀ ਨਾਲ ਕੀਤਾ।
ਇਹੋ ਜਿਹੇ ਇਹੋ ਜਿਹਿਆਂ ਨੂੰ ਹਮੇਸ਼ਾ ਇਹੋ ਜਿਹਿਆਂ ਨੂੰ ਫੜ ਕੇ ਨਾ ਉਮਰ ਭਰ ਲਈ ਇਹੋ ਜਿਹਿਆਂ ਨੂੰ ਕੈਦ ਕੈਦ ਦੀ ਸਜ਼ਾ ਮਿਲਣੀ ਚਾਹੀਦੀ।
ਇਨਸਾਫ।
ਠੀਕ।
ਸਾਰੀ ਉਮਰ ਜਦੋਂ ਇਹਨਾਂ ਨੂੰ ਸਹਿਜ ਮਿ- ਅਹ ਕੈਦ ਮਿਲੇਗੀ ਨਾ, ਤੇ ਇਹਨਾਂ ਨੂੰ ਉਦੋਂ ਹੀ ਪਤਾ ਲੱਗੇ ਹਾਂ ਵੀ ਕਿਸੇ ਧੀ ਨਾਲ ਕਿੱਦਾਂ ਕੁਛ ਕਰੀਦਾ ਹੁੰਦਾ।
ਕੀ ਨਾਮ ਹੈ ਤੁਹਾਡਾ? ਤੁਸੀਂ ਵੀ ਦੱਸ ਦਿਓ ਆਪਣਾ ਨਾਮ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਨਰਿੰਦਰ ਕੌਰ ਮੰਜੂ।
ਸਰ, ਤੁਹਾਡਾ ਜੀ?
ਦਲੇਰ ਸਿੰਘ ਜੀ।
ਦਲੇਰ ਸਿੰਘ ਜੀ। ਠੀਕ ਹੈ। ਆਹ ਮਾਮਲਾ ਹੋਇਆ ਜੀ, ਇਹਦੇ ਵਿੱਚ ਦੱਸ ਦਿਓ ਕੀ ਆਪਣੇ।
ਸਾਨੂੰ ਤਾਂ ਮੈਸੇਜ ਆਇਆ ਵੀ ਇਹ ਤਾਰਾ ਸਿੰਘ ਐਵਨਿਊ ਦੇ ਵਿੱਚ ਇੱਕ ਲੜਕੀ ਨੇ ਸੁਸਾਈਡ ਕੀਤਾ ਹੈਗਾ ਤੇ ਮੌਕੇ ਤੇ ਆ ਜਾਓ। ਅਸੀਂ ਆਏ ਹਾਂ, ਆ ਕੇ ਦੇਖਿਆ ਤੇ ਲੜਕੀ ਪਹਿਲਾਂ ਇਹ ਲੈ ਗਏ ਸੀਗੇ, ਹੈਂਗਿੰਗ ਕੇਸ ਲੱਗ ਰਿਹਾ। ਉਹਨਾਂ ਨੇ ਪਹਿਲਾਂ ਉੱਥੇ ਪਜਾਈ ਆ ਹਸਪੀਟਲ, ਉਹਨਾਂ ਨੇ ਡੈੱਡ ਕਰਾਰ ਕਰਤਾ, ਇੱਥੇ ਲੈ ਗਏ।
ਕਿਹੜੇ ਹਸਪੀਟਲ ਲੈ ਗਏ ਸੀ ਜੀ ਪਹਿਲਾਂ?
ਇਹ ਦੱਸ ਰਹੇ ਪਤਾ ਨਹੀਂ ਪਹਿਲਾਂ ਜੰਮੂ ਦੇ ਦੱਸ ਰਹੇ ਆ ਜਾਂ ਫਿਰ ਉਸ ਤੋਂ ਬਾਅਦ ਕਹਿੰਦੇ ਨਾਸਾ ਦੇ ਲੈ ਗਏ।
ਅੱਛਾ ਜੀ।
ਨਾਸਾ ਵਾਲਿਆਂ ਨੇ ਕਹਿੰਦੇ ਡਿਕਲੇਅਰ ਕਰਤਾ ਹੈਗਾ ਵੀ ਲੜਕੀ ਡੈਥ ਹੋਈ।
ਹੂੰ ਤੁਸੀਂ ਬਿਆਨ ਸਾਰੇ ਅੰਦਰ ਲਿਖੇ ਹੈਗੇ, ਆਪਣੇ ਕੀ ਬਿਆਨ ਦੇ ਰਹੇ ਹੈਗੇ ਤੇ ਉਹਦੇ ਵਿੱਚ ਕੀ ਆਪਣੀ ਕਾਰਵਾਈ ਕਰ ਰਹੇ ਹੋ?
ਨਹੀਂ, ਬਿਆਨ ਤਾਂ ਹਜੇ ਇਹਨਾਂ ਦੀ ਸਟੇਟਮੈਂਟ ਲੈ ਰਹੇ ਆ ਤੇ ਉਹ ਸਿਰਫ ਹਜੇ ਇਹੀ ਦੱਸ ਰਹੇ ਆ ਵੀ ਇਹ ਸਹੁਰਾ ਪਰਿਵਾਰ ਤੋਂ ਪੀੜਤ ਆ, ਇਹਨਾਂ ਦੇ ਕਹਿਣ ਮੁਤਾਬਕ।
ਹੂੰ ਹੂੰ
ਹਾਂਜੀ, ਬਾਕੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ।
ਠੀਕ ਸਰ, ਆਪਣਾ ਨਾਮ ਦੱਸ ਦਿਓ, ਕਿਹੜੇ ਥਾਣੇ ਤੋਂ ਹੈ?
ਮੈਂ ਤਾਂ ਏਐਸਆਈ ਜੁਗਲ ਕਿਸ਼ੋਰ ਚੌਕੀ ਇੰਚਾਰਜ।
ਠੀਕ ਹੈ ਜੀ।
ਠੀਕ ਹੈ ਸਰ, thank.